ਵੇ ਮੌਲਾ ਵੇ ਹੋ ਸਾਈਆਂ ਵੇ, ਵਾਹ ਮੇਰਿਆ ਮੌਲਾ, ਵਾਹ ਮੇਰਿਆ ਮੌਲਾ, ਤੇਰੇ ਕੈਸੇ ਰੰਗ ਨਿਆਰੇ, ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ।
ਚੱਕ।
ਵਾਹ ਮੇਰਿਆ ਮੌਲਾ, ਵਾਹ ਮੇਰਿਆ ਮੌਲਾ। ਹੋ ਜਿਹਨੂੰ ਮਿੱਟੀ ਨਾਲ ਮਿੱਟੀ ਹੋ ਕੇ ਇੱਕ ਡੰਗ ਨਾ ਜੁੜਦੀ ਰੋਟੀ, ਉਹਦੇ ਹੀ ਖੂਨ ਪਸੀਨੇ ਚੋਂ ਇੱਕ ਠੱਗ ਬਣਾਉਂਦਾ ਕੋਠੀ। ਹੋ ਜਿਹਨੂੰ ਮਿੱਟੀ ਨਾਲ ਮਿੱਟੀ ਹੋ ਕੇ ਇੱਕ ਡੰਗ ਨਾ ਜੁੜਦੀ ਰੋਟੀ, ਉਹਦੇ ਹੀ ਖੂਨ ਪਸੀਨੇ ਚੋਂ ਇੱਕ ਠੱਗ ਬਣਾਉਂਦਾ ਕੋਠੀ। ਸੱਚਾ ਚੁੱਪ ਹੈ ਤਾਈਓ ਮਾੜਾ, ਸੱਚਾ ਚੁੱਪ ਹੈ ਤਾਈਓ ਮਾੜਾ, ਹੋ ਕੰਜਰ ਮਾਰੇ ਲਲਕਾਰੇ, ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ।
ਹੂੰ। ਵਾਹ ਜੀ ਵਾਹ।
ਵਾਹ ਮੇਰਿਆ ਮੌਲਾ, ਵਾਹ ਮੇਰਿਆ ਮੌਲਾ। ਹੋ ਚੂਸ ਕੇ ਖੂਨ ਗਰੀਬਾਂ ਦਾ ਆ ਗਈ ਚਿਹਰੇ ਤੇ ਲਾਲੀ, ਫਿਰ ਵੀ ਔਲਾਦਾਂ ਗੰਦੀਆਂ ਨੇ ਜਿੰਨੀ ਮਰਜ਼ੀ ਰਕਮ ਕਮਾ ਲਈ। ਹੋ ਫਿਰ ਵੀ ਔਲਾਦਾਂ ਗੰਦੀਆਂ ਨੇ ਜਿੰਨੀ ਮਰਜ਼ੀ ਰਕਮ ਕਮਾ ਲਈ। ਨਾਲੇ ਦਿਨ ਕੱਟਦੇ ਵਿੱਚ ਫਿਕਰਾਂ, ਦਿਨ ਕੱਟਦੇ ਵਿੱਚ ਫਿਕਰਾਂ, ਉੱਤੋਂ ਰਾਤ ਗਣਾਉਂਦੀ ਤਾਰੇ, ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ। ਵਾਹ ਮੇਰਿਆ ਮੌਲਾ, ਵਾਹ ਮੇਰਿਆ ਮੌਲਾ। ਹੋ ਚੱਕ ਲੈ ਤੂੰ ਚੌਹਾਨ ਨੂੰ ਜਾਂ ਫਿਰ ਸਭ ਦੀ ਝੋਲੀ ਭਰ ਦੇ। ਹੋ ਜਾਂ ਤੂੰ ਅੱਖਾਂ ਖੋਲ ਰੱਬਾ, ਜਾਂ ਨੈਣ ਸਾਡੇ ਬੰਦ ਕਰ ਦੇ। ਹੋ ਜਾਂ ਤੂੰ ਅੱਖਾਂ ਖੋਲ ਰੱਬਾ, ਜਾਂ ਨੈਣ ਸਾਡੇ ਬੰਦ ਕਰ ਦੇ। ਆ ਬੈਠਾ ਵਿੱਚ ਥੂਹੀ ਦੇ ਕਮਲਾ, ਬੈਠਾ ਵਿੱਚ ਥੂਹੀ ਦੇ ਕਮਲਾ, ਤੈਨੂੰ ਹੀ ਤਾਨੇ ਮਾਰੇ, ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ।
ਕਿਆ ਬਾਤ।
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।